ਸਾਰੀ ਹੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਸਾਰਿਆਂ ਦੇ ਵਿਚਾਰ ਸੁਣੇ ਨੇ, ਇਲੈਕਸ਼ਨਾਂ ਦਾ ਦੌਰ ਪਹਿਲਾਂ ਵੀ ਆਉਂਦਾ ਰਿਹਾ ਹੈ, ਹੁਣ ਵੀ ਆਇਆ ਹੈ, ਪਰ ਸਾਨੂੰ ਸਾਰਿਆਂ ਨੂੰ ਇਹ ਗੱਲ ਜ਼ਰੂਰ ਸੋਚ ਲੈਣੀ ਚਾਹੀਦੀ ਹੈ ਕਿ ਪੰਜਾਬ ਜਿਹੜੀ ਵੀ ਪੋਜੀਸ਼ਨ 'ਚ ਅੱਜ ਹੈ, ਉਸ ਤੋਂ ਦਸ ਸਾਲ, ਵੀਹ ਸਾਲ ਜਾਂ ਚਾਲੀ ਸਾਲ ਪਹਿਲਾਂ ਉਹ ਅਜਿਹੀ ਪੋਜੀਸ਼ਨ 'ਤੇ ਨਹੀਂ ਸੀ। ਉਹਦਾ ਕਾਰਨ ਕੀ ਬਣਿਆ, ਇਹ ਕਿਉਂ ਅਜਿਹਾ ਹੋ ਗਿਆ ਕਿ ਅੱਜ ਪੰਜਾਬ ਦੇ ਸਿਰ ਤਿੰਨ ਲੱਖ ਪੰਜਾਹ ਹਜ਼ਾਰ ਕਰੋੜ ਦਾ ਕਰਜ਼ਾ ਹੈ? ਅਤੇ ਜਿਹੜੀ ਵੀ ਸਰਕਾਰ ਬਣਦੀ ਹੈ, ਚਾਹੇ ਉਹ ਸੁਖਬੀਰ ਬਾਦਲ ਦੀ ਬਣੀ ਜਾਂ ਉਸ ਤੋਂ ਬਾਅਦ ਅਮਰਿੰਦਰ ਸਿੰਘ ਦੀ ਬਣੀ ਜਾਂ ਦੁਬਾਰਾ ਬਾਦਲਾਂ ਦੀ ਬਣੀ ਜਾਂ ਦੁਬਾਰਾ ਅਮਰਿੰਦਰ ਦੀ ਬਣੀ ਅਤੇ ਅੱਜ ਆਪ ਦੀ ਬਣੀ। ਇਹ ਕਹਾਣੀ ਮੈਂ ਭਾਵੇਂ ਇੱਕ ਮਿੰਟ 'ਚ ਦੱਸਤੀ, ਪਰ ਇਹ ਕਹਾਣੀ ਹੈਗੀ ਆ ਤੀਹ ਸਾਲ ਦੀ। ਤੀਹ ਸਾਲ ਦੇ ਵਿੱਚ ਇਹ ਕਰਜ਼ਾ ਪੰਜਾਬ ਦੇ ਸਿਰ ਚੜ੍ਹਾਉਂਦੇ ਆਪ ਹੈਲੀਕਾਪਟਰਾਂ 'ਤੇ ਜਿਹੜਾ ਸਵਾਰੀਆਂ ਕਰ ਰਹੇ ਨੇ, ਉਹਦਾ ਸਾਨੂੰ ਫਰਕ ਕੀ ਪੈਣਾ, ਇਹ ਕਦੇ ਤੁਸੀਂ ਸੋਚਿਆ ਨਹੀਂ ਹੋਣਾ ਵੀ ਸਰਕਾਰ ਕਰਜ਼ਾ ਲੈਂਦੀ ਹੈ, ਸਾਨੂੰ ਕੀ ਲੈਣਾ। ਆਮ ਬੰਦਾ ਇਹ ਗੱਲ ਸੋਚਦਾ, ਪਰ ਨਹੀਂ, ਕੋਈ ਵੀ ਸੂਬਾ ਨਾ ਤਾਂ ਸੁਖਬੀਰ ਬਾਦਲ ਇਹ ਕਰਜ਼ਾ ਆਪਣੇ ਸਿਰ ਲੈ ਕੇ ਗਿਆ, ਨਾ ਅਮਰਿੰਦਰ ਸਿੰਘ ਆਪਣੇ ਸਿਰ ਲੈ ਕੇ ਗਿਆ, ਨਾ ਹੁਣ ਭਗਵੰਤ ਮਾਨ ਆਪਣੇ ਸਿਰ ਲੈ ਕੇ ਜਾਊਗਾ। ਇਹ ਪੰਜਾਬ ਦੇ ਸਿਰ ਹੈ। ਜਿਹੜੇ ਪੰਜਾਬ ਦੇ ਲੋਕ ਨੇ, ਜਿਹੜੇ ਟੈਕਸ ਦਿੰਦੇ ਨੇ, ਉਹਨਾਂ ਨੂੰ ਇਹ ਕਰਜ਼ਾ ਪੂਰਾ ਕਰਨਾ ਪੈਣਾ। ਦਸ ਸਾਲ 'ਚ ਪੂਰਾ ਕਰ ਦੇਣ, ਪੰਜਾਹ ਸਾਲ 'ਚ ਪੂਰਾ ਕਰ ਦੇਣ। ਇਹਦਾ ਇੱਕ ਛੋਟਾ ਜਿਹਾ ਹਿਸਾਬ ਹੈ, ਜੇ ਸਾਡੇ ਪਰਿਵਾਰ 'ਚ ਅੱਜ ਇੱਕ ਬੱਚਾ ਜੰਮਦਾ, ਉਹਦਾ ਜੰਮਦਿਆਂ ਦੇ ਹੀ ਸਵਾ ਲੱਖ ਰੁਪਈਆ ਉਹਦੇ ਸਿਰ 'ਤੇ ਕਰਜ਼ਾ ਹੋ ਜਾਊਗਾ, ਕਿਉਂਕਿ ਤਿੰਨ ਪੌਣੇ ਤਿੰਨ ਕਰੋੜ ਆਬਾਦੀ ਹੈ, ਸਾਢੇ ਤਿੰਨ ਲੱਖ ਕਰੋੜ ਜਿਹੜਾ ਹੈ ਉਹ ਕਰਜ਼ਾ ਹੈ, ਤਾਂ ਸਵਾ ਲੱਖ ਦਾ ਕਰਜ਼ਾ ਹੀ ਹੋ ਜਾਊਗਾ ਅੱਜ ਜਿਹੜਾ ਸਾਡੇ ਘਰ ਬੱਚਾ ਜੰਮਦਾ ਹੈ। ਭਾਵ ਜਿਹੜੀਆਂ ਚੀਜ਼ਾਂ ਦੇ ਵਿੱਚ ਬੇਤਹਾਸ਼ਾ ਮਤਲਬ ਕਿ ਮਹਿੰਗਾਈ ਹੋ ਰਹੀ ਹੈ, ਉਹ ਐਂ ਕੀਤਾ ਜਾ ਰਿਹਾ ਕਿ ਜਦੋਂ ਬਜਟ ਬਣਦਾ ਹੈ ਸਾਲ 'ਚ ਇੱਕ ਵਾਰ ਬਜਟ, ਮਹੀਨੇ 'ਚ ਇੱਕ ਮਹੀਨਾ ਮਾਰਚ ਦਾ ਬਜਟ ਦਾ ਹੁੰਦਾ ਹੈ। ਉਹਦਾ ਮਤਲਬ ਇਹ ਹੈ ਕਿ ਇਸ ਸਾਲ ਸਰਕਾਰ ਨੇ ਕਿੰਨੇ ਟੈਕਸ ਹੋਰ ਲਾਉਣੇ ਨੇ। ਉਹ ਜਦੋਂ ਤੁਸੀਂ ਟੈਕਸਾਂ ਦੀ ਲਿਸਟ ਪੜ੍ਹੋਗੇ ਤਾਂ ਉਹਦੇ ਵਿੱਚ ਇੱਕ ਚੀਜ਼ ਲਿਖੀ ਹੋਊਗੀ ਵੀ ਆਹ ਟੈਕਸ ਤਾਂ ਲਾਇਆ ਕਿ ਜਿਹੜਾ ਕਰਜ਼ਾ ਤੁਸੀਂ ਚੁੱਕਿਆ ਹੋਇਆ ਸਰਕਾਰਾਂ ਨੇ, ਉਹਦੀ ਕਿਸ਼ਤ ਮੋੜਨੀ ਹੈ। ਉਹ ਕਿਸ਼ਤ ਮੋੜਨ ਕਰਕੇ ਹਰ ਇੱਕ ਚੀਜ਼ ਦੇ ਉੱਪਰ ਇੱਕ ਟੈਕਸ ਲਾ ਦਿੱਤਾ ਜਾਂਦਾ ਹੈ। ਉਹ ਟੈਕਸ ਤੁਸੀਂ ਚਾਹੇ ਮਾਚਿਸ ਖਰੀਦੋ, ਜਿਹੜੀ ਆਪਾਂ ਸੀਖਾਂ ਵਾਲੀ ਡੱਬੀ ਹੁੰਦੀ ਹੈ, ਅਤੇ ਚਾਹੇ ਤੁਸੀਂ ਟੈਲੀਵਿਜ਼ਨ ਖਰੀਦੋ, ਚਾਹੇ ਤੁਸੀਂ ਏਅਰ ਕੰਡੀਸ਼ਨ ਖਰੀਦੋ, ਮੋਟਰਸਾਈਕਲ ਖਰੀਦੋ ਜਾਂ ਤੁਸੀਂ ਕੋਈ ਹੋਰ ਸਾਬਣ, ਜਿਹੜੀ ਸਮਾਨ ਤੁਹਾਨੂੰ ਰੋਜ਼ ਚਾਹੀਦਾ ਉਹ ਖਰੀਦੋ, ਸਭ ਦੇ ਉੱਪਰ ਜਿਹੜਾ ਟੈਕਸ ਦੇਣਾ ਪੈਂਦਾ, ਉਹਦੇ ਵਿੱਚ ਵਾਧਾ ਕਰ ਦਿੰਦੇ ਨੇ। ਸਾਨੂੰ ਉਹ ਗੱਲ ਦਾ ਪਤਾ ਲੱਗਦਾ ਨਹੀਂ, ਆਪ ਇਹ ਹੈਲੀਕਾਪਟਰਾਂ ਦੇ ਵਿੱਚ ਝੂਟੇ ਮੰਨਦੇ। ਹੁਣ ਪਿੱਛੇ ਜੇ ਗੁਜਰਾਤ ਦੀਆਂ ਇਲੈਕਸ਼ਨਾਂ ਹੋਈਆਂ ਸੀ, ਗੁਜਰਾਤ ਜਿਹੜਾ ਇਹ ਕੇਜਰੀਵਾਲ ਹੈ, ਕੇਜਰੀਵਾਲ ਗੁਜਰਾਤ ਜਾਂਦਾ ਸੀ, ਕੇਜਰੀਵਾਲ ਨੂੰ ਪੰਜਾਬ ਦਾ ਹੈਲੀਕਾਪਟਰ, ਤੁਹਾਡੇ ਪੈਸਿਆਂ ਦਾ ਹੈਲੀਕਾਪਟਰ ਇੱਥੋਂ ਉੱਡਦਾ ਚੰਡੀਗੜ੍ਹੋਂ, ਦਿੱਲੀ ਉਤਰਦਾ, ਦਿੱਲੀਓਂ ਕੇਜਰੀਵਾਲ ਨੂੰ ਬਿਠਾ ਕੇ ਗੁਜਰਾਤ ਜਾਂਦਾ, ਇੱਦਾਂ ਹੀ ਵਾਪਸ ਆਉਂਦਾ। ਇਹ ਸਾਰਾ ਜਿਹੜਾ ਖਰਚਾ ਹੈ ਇਹ ਤੁਹਾਡੇ ਸਿਰ ਤੇ ਪੈਂਦਾ ਹੈ, ਕਿਉਂਕਿ ਦਿੱਲੀ ਕੋਲ ਆਪਣਾ ਹੈਲੀਕਾਪਟਰ ਨਹੀਂ ਹੈ। ਤੁਸੀਂ ਕਦੇ ਵੀ, ਜਿਹੜੇ ਨੌਜਵਾਨ ਮੁੰਡੇ ਹੋ ਉਹ ਗੂਗਲ 'ਚੋਂ ਸਰਚ ਕਰਕੇ ਦੇਖ ਲਿਓ, ਕਦੇ ਵੀ ਨਹੀਂ ਦੇਖੋਗੇ ਕਿ ਦਿੱਲੀ ਦਾ ਚੀਫ ਮਿਨਿਸਟਰ ਹੈਲੀਕਾਪਟਰ ਤੇ ਆਇਆ, ਕਿਉਂਕਿ ਉਹਨਾਂ ਕੋਲ ਕੋਈ ਸਰਕਾਰੀ ਹੈਲੀਕਾਪਟਰ ਨਹੀਂ ਹੈ। ਪੰਜਾਬ ਦਾ ਹੈਲੀਕਾਪਟਰ ਹੀ ਉਹ ਵਰਤਦੇ ਰਹੇ ਨੇ। ਜਿਹੜੀ ਸਟੇਟ ਦਾ, ਜਿਹੜੇ ਸੂਬੇ ਦਾ ਹੈਲੀਕਾਪਟਰ ਜਾਂ ਕੋਈ ਵਾਹਨ ਵਰਤੋਗੇ, ਉਹਦੇ ਉੱਤੇ ਇਹ ਖਰਚਾ ਆਊਗਾ। ਭਾਵ ਕਿ ਪੰਜਾਬ ਦੇ ਲੋਕਾਂ ਸਿਰ ਲਾਏ ਹੋਏ ਟੈਕਸ ਦਾ ਪੈਸਾ ਵਰਤਿਆ ਜਾਂਦਾ ਹੈ ਪੰਜਾਬ ਤੇ ਦਿੱਲੀ ਦੇ ਚੀਫ ਮਿਨਿਸਟਰ ਵੱਲੋਂ। ਇਸੇ ਤਰ੍ਹਾਂ ਮੈਂ ਇਕੱਲਾ ਭਗਵੰਤ ਮਾਨ ਨੂੰ ਜਾਂ ਉਹਦੀ ਸਰਕਾਰ ਨੂੰ ਦੋਸ਼ੀ ਨਹੀਂ ਮੰਨਦਾ। ਲੋਕ ਕਹਿਣਗੇ ਕਿ ਕਿਉਂ ਨਹੀਂ ਮੰਨਦਾ? ਉਹ ਤਾਂ ਨਹੀਂ ਮੰਨਦਾ ਕਿ ਚਾਰ ਪਾਰਟੀਆਂ ਨੇ ਇਸ ਵਕਤ ਮੇਰੇ ਤੋਂ ਉਲਟ ਖੜੀਆਂ ਨੇ ਜਿਹੜੀਆਂ, ਚਾਹੇ ਉਹਨੂੰ ਉਹਨਾਂ 'ਚ ਕਾਂਗਰਸ ਹੋਵੇ, ਚਾਹੇ ਬਾਦਲ ਹੋਵਣ, ਚਾਹੇ ਭਾਜਪਾ ਹੋਵੇ ਤੇ ਚਾਹੇ ਹੋਵੇ ਆ ਕੇਜਰੀਵਾਲ ਵਾਲੀ ਆਪ ਪਾਰਟੀ। ਇਹਨਾਂ ਸਾਰੀਆਂ ਪਾਰਟੀਆਂ ਦਾ ਕੰਮ ਜਿਹੜਾ ਹੈ ਉਹ ਇੱਕ ਦੂਜੇ ਨਾਲ ਮਿਲਦਾ ਹੈ। ਉਹਨਾਂ ਨੇ ਇੱਕ ਨੂੰ ਆ, ਹੁਣ ਤੁਸੀਂ ਅਖਬਾਰਾਂ ਰੋਜ਼ ਪੜ੍ਹਦੇ ਹੋ ਜਾਂ ਬੱਚੇ ਸੋਸ਼ਲ ਮੀਡੀਆ 'ਚ ਦੇਖਦੇ ਨੇ, ਮਹਾਰਾਣੀ ਪ੍ਰਨੀਤ ਕੌਰ ਪਟਿਆਲੇ ਤੋਂ ਚਾਰ ਵਾਰ, ਮਤਲਬ ਵੀਹ ਸਾਲ ਤੁਸੀਂ ਉਹਨੂੰ ਐਮਪੀ ਬਣਾ ਕੇ ਭੇਜਿਆ। ਦੋ ਗੱਲਾਂ ਮੈਂ ਕਹਿਣਾ ਕਿ ਵੀਹ ਸਾਲ ਦੇ ਵਿੱਚ, ਜਾਂ ਸਾਰੀ ਗੱਲ ਛੱਡੋ, ਉੱਨੀ ਸੌ ਇਕਿਆਸੀ ਦੇ ਵਿੱਚ, ਯਾਦ ਰੱਖਿਓ, ਫਿਰ ਗੂਗਲ 'ਚੋਂ ਦੇਖ ਲਿਓ, ਅਖਬਾਰਾਂ 'ਚੋਂ ਦੇਖ ਲਿਓ, ਉੱਨੀ ਸੌ ਇਕਿਆਸੀ ਦੇ ਵਿੱਚ ਅੱਜ ਤੋਂ ਤਰਤਾਲੀ ਸਾਲ ਪਹਿਲਾਂ ਇੱਕ ਫੈਕਟਰੀ ਲੱਗੀ ਸੀ ਪਟਿਆਲੇ, ਰੇਲਵੇ ਕੋਚ ਫੈਕਟਰੀ ਜਿਹਨੂੰ ਕਹਿੰਦੇ ਆਪਾਂ, ਰੇਲਵੇ ਵਾਲੀ ਫੈਕਟਰੀ। ਉਸ ਤੋਂ ਬਾਅਦ ਤਰਤਾਲੀ ਸਾਲ ਦੇ ਵਿੱਚ ਇੱਕ ਵੀ ਸਰਕਾਰੀ ਜਿਹੜੀ ਫੈਕਟਰੀ ਹੈ ਜਾਂ ਕੋਈ ਅਦਾਰਾ ਹੈ ਜਾਂ ਪੀਜੀਆਈ ਹੈ ਜਾਂ ਏਮਜ਼ ਹੈ, ਉਹ ਲੈ ਕੇ ਨਹੀਂ ਆ ਸਕੀ ਪਟਿਆਲੇ ਦੀ ਮੈਂਬਰ ਪਾਰਲੀਮੈਂਟ, ਜਿਹਦੇ ਵਿੱਚੋਂ ਇੱਕ ਵਾਰ ਉਹ ਮਿਨਿਸਟਰ ਵੀ ਬਣੀ ਤੇ ਉਸ ਵਕਤ ਸੈਂਟਰ ਵਿੱਚ ਵੀ ਇਹਨਾਂ ਦੀ ਸਰਕਾਰ ਸੀ ਸਰਦਾਰ ਮਨਮੋਹਨ ਸਿੰਘ ਦੀ। ਉੱਪਰ ਵੀ ਸਰਕਾਰ ਇਹਨਾਂ ਦੀ, ਹੇਠਾਂ ਵੀ ਸਰਕਾਰ ਇਹਨਾਂ ਦੀ, ਪਰ ਤੁਹਾਡੇ ਪਟਿਆਲੇ ਵਾਸਤੇ ਕੋਈ ਐਸਾ ਪ੍ਰੋਜੈਕਟ ਨਹੀਂ ਆਇਆ ਜਿਹੜਾ ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਦੇਵੇ। ਤੁਹਾਡੀਆਂ ਕੁੜੀਆਂ ਮੁੰਡੇ ਪੜ੍ਹੀ ਜਾਂਦੇ ਨੇ, ਉਹਨਾਂ ਨੂੰ ਰੁਜ਼ਗਾਰ ਸਰਕਾਰਾਂ ਨੇ ਦੇਣਾ ਹੁੰਦਾ ਹੈ।
ਆਪਾਂ ਤਾਂ ਆਪਣੇ ਬੱਚਿਆਂ ਨੂੰ ਮਸਾਂ ਪੜ੍ਹਾ ਸਕਦੇ ਹਾਂ। ਸੋ ਇੱਕ ਚੀਜ਼ ਆਹ ਦੇਖਿਓ ਵੀ ਚਾਲੀ ਸਾਲ ਮਹਾਰਾਣੀ ਸਾਹਿਬ ਮਹਾਰਾਣੀ ਸਾਹਿਬ ਤਾਂ ਆਪਾਂ ਕਰਦੇ ਰਹੇ, ਅੱਜ ਮਹਾਰਾਣੀ ਸਾਹਿਬ ਕਾਂਗਰਸ ਦੇ ਨਾਮ ਤੇ ਵੋਟਾਂ ਲੈ ਕੇ ਅੱਜ ਭਾਜਪਾ ਚਲੇ ਗਏ, ਕਿਉਂਕਿ ਉਹਨਾਂ ਨੂੰ ਆਪ ਲੱਗਦਾ ਸੀ ਕਿ ਮੇਰਾ ਪੈਸਾ ਤਾਂ ਬਚਦਾ ਹੈ ਜੇ ਮੈਂ ਭਾਜਪਾ 'ਚ ਜਾਨੀ ਹਾਂ। ਉਹਨਾਂ ਨੇ ਆਪਣਾ ਤਾਂ ਸੋਚ ਲਿਆ, ਪਰ ਜਿਹੜਾ ਇੱਕ ਤਾਂ ਕਾਂਗਰਸ 'ਚ ਰਹਿ ਕੇ ਤੁਹਾਡਾ ਕੰਮ ਨਹੀਂ ਕੀਤਾ, ਤੇ ਹੁਣ ਭਾਜਪਾ ਜਿਹੜੀ ਕਹਿੰਦੀ ਆ ਵੀ ਇੱਕੋ ਤਰ੍ਹਾਂ ਦਾ ਇਹ ਰਾਸ਼ਟਰ ਪੈਦਾ ਕਰ ਦੇਣਾ, ਇੱਥੇ ਕੇਵਲ ਹਿੰਦੂ ਰਾਸ਼ਟਰਵਾਦ ਪੈਦਾ ਕਰ ਦੇਣਾ, ਅੱਜ ਉਹਦੇ ਵਿੱਚ ਜਾ ਵੜੇ। ਆਪਣੇ ਆਪ ਨੂੰ ਤਾਂ ਹੋ ਸਕਦਾ ਬਚਾ ਲਿਆ ਹੋਵੇ ਵੀ ਮੇਰੇ ਘਰ ਈਡੀ ਦੀਆਂ ਰੇਡਾਂ ਨਹੀਂ ਪੜਨਗੀਆਂ, ਪਰ ਲੋਕਾਂ ਦਾ ਕੀ ਹੋਊਗਾ ਇਹ ਤਾਂ ਨਹੀਂ ਸੋਚਿਆ ਨਾ। ਦੂਜੇ ਪਾਸੇ ਡਾਕਟਰ ਗਾਂਧੀ, ਡਾਕਟਰ ਧਰਮਵੀਰ ਜੀ ਗਾਂਧੀ, ਉਹ ਸਾਰੀ ਉਮਰ ਕਹਿੰਦੇ ਰਹੇ ਨੇ ਕਿ ਮੈਂ ਕਾਮਰੇਡ ਬਿਰਤੀ ਦਾ ਬੰਦਾ, ਮੈਂ ਲੋਕਾਂ ਲਈ ਹੀ ਆਪਣਾ ਜ਼ਿੰਦਗੀ ਲਾਈ ਹੈ। ਮੈਂ ਦੋ ਤਿੰਨ ਵਾਰ ਉਹਨਾਂ ਘਰ ਨਿੱਜੀ ਤੌਰ ਤੇ ਜਦੋਂ ਉਹ ਐਮਪੀ ਹੁੰਦੇ ਸੀ ਉਦੋਂ ਮੈਂ ਉਹਨਾਂ ਕੋਲ ਗਿਆ ਸੀ ਕਿ ਆਪਾਂ ਇਕੱਠੇ ਹੋ ਕੇ ਕੋਈ ਐਸਾ ਮਤਲਬ ਕਿ ਬਣਾਈਏ ਪ੍ਰੋਗਰਾਮ ਜਿਹਦੇ ਨਾਲ ਪਟਿਆਲੇ ਦੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਕੋਈ ਫਾਇਦਾ ਹੋ ਸਕੇ। ਉਹ ਕਹਿੰਦੇ ਤੁਸੀਂ ਖਾਲਿਸਤਾਨ ਦੀ ਗੱਲ ਛੱਡੋ, ਤੁਸੀਂ ਜਿਹੜੀ ਰਾਜਾਂ ਨੂੰ ਵੱਧ ਅਧਿਕਾਰ ਦੀ ਜਿਹੜੀ ਲੜਾਈ ਹੈ ਉਹ ਮੈਂ ਲੜਨ ਲਈ ਤਿਆਰ ਹਾਂ। ਮੈਂ ਕਿਹਾ ਗਾਂਧੀ ਸਾਹਿਬ, ਤੁਸੀਂ ਸਾਡੇ ਨਾਲ ਰਾਜਾਂ ਨੂੰ ਵੱਧ ਅਧਿਕਾਰ ਦੇਣ ਵਾਲੀ ਲੜਾਈ ਦੇ ਨਾਲ ਚੱਲ ਪਓ, ਅਗਲੀ ਲੜਾਈ ਅਸੀਂ ਆਪ ਇਕੱਲੇ ਲੜ ਲਾਂਗੇ, ਪਰ ਇਹ ਲੜਾਈ ਦੇ ਨਾਲ ਅਸੀਂ ਤੁਹਾਡੇ ਨਾਲ ਚੱਲਣਾ ਚਾਹੁੰਦੇ ਹਾਂ। ਪਰ ਅੱਜ ਉਹ ਕਾਂਗਰਸ ਦੇ ਨੁਮਾਇੰਦੇ ਬਣ ਗਏ। ਕਾਂਗਰਸ ਨੇ ਕਦੇ ਵੀ ਰਾਜਾਂ ਨੂੰ ਵੱਧ ਅਧਿਕਾਰ, ਹੋ ਸਕਦਾ ਤੁਹਾਡੇ ਚੋਂ ਬਹੁਤਿਆਂ ਨੂੰ ਇਸ ਗੱਲ ਦੀ ਸਮਝ ਨਾ ਹੋਵੇ, ਪਰ ਮੈਂ ਤੁਹਾਨੂੰ ਬੇਨਤੀ ਰੂਪ 'ਚ ਦੱਸਣਾ ਚਾਹੁੰਦਾ, ਜੇ ਤੁਹਾਡੇ ਸੂਬੇ ਨੂੰ, ਪੰਜਾਬ ਨੂੰ ਜ਼ਿਆਦਾ ਅਧਿਕਾਰ ਮਿਲਣਗੇ, ਭਾਵ ਉਹ ਆਪਣੇ ਫੈਸਲੇ ਆਪ ਕਰ ਸਕੂਗਾ, ਇਹ ਲੜਾਈ ਦੀ ਉਹ ਗੱਲ ਕਰਦੇ ਸੀਗੇ, ਪਰ ਕਾਂਗਰਸ ਨੇ ਕਦੇ ਵੀ ਇਹ ਨਹੀਂ ਕੀਤਾ। ਦੂਜਾ ਮੈਂ ਇੱਕ ਤੁਹਾਨੂੰ ਦੱਸ ਕੇ ਜਾਣਾ ਚਾਹੁੰਦਾ, ਇਹਦੇ ਬਾਰੇ ਜਵਾਨ ਬੱਚੇ ਜ਼ਰੂਰ ਆਪ ਸੋਚਣ, ਸੋਸ਼ਲ ਮੀਡੀਆ 'ਚ ਦੇਖਣ ਤੇ ਆਪਣੇ ਪਰਿਵਾਰ ਵਿੱਚ ਬੈਠ ਕੇ ਗੱਲਾਂ ਕਰਨ ਕਿ ਅੱਜ ਉਹ ਇੱਥੇ ਪੰਜਾਬ ਦੇ ਵਿੱਚ ਪ੍ਰਚਾਰ ਕਰ ਰਹੇ ਨੇ ਕਾਂਗਰਸ ਵਾਲੇ ਕਿ ਆਪ ਸਰਕਾਰ ਮਾੜੀ ਹੈ, ਪਰ ਇਹ ਤੁਹਾਡੇ ਨਾਲ ਇੱਕ ਝੂਠ ਤੇ ਛਲਾਵਾ ਹੈ। ਜਿਹੜਾ ਇੰਡੀਆ ਦੇ ਐਮਪੀ ਹੋਰ ਬਣ ਰਹੇ ਨੇ, ਉਹਨਾਂ ਵਿੱਚ ਆਪ ਦਾ ਤੇ ਕਾਂਗਰਸ ਦਾ ਆਪਸ ਵਿੱਚ ਸਮਝੌਤਾ ਹੈ। ਦਿੱਲੀ 'ਚ ਵੀ ਸਮਝੌਤਾ ਹੈ, ਹਰਿਆਣੇ 'ਚ ਵੀ ਸਮਝੌਤਾ ਹੈ, ਗੁਜਰਾਤ 'ਚ ਵੀ ਸਮਝੌਤਾ ਤੇ ਹੋਰ ਸੂਬਿਆਂ 'ਚ ਜਿੱਥੇ ਆਪ ਤੇ ਕਾਂਗਰਸ ਲੜ ਰਹੀ ਹੈ ਉੱਥੇ ਸਮਝੌਤਾ ਹੈ, ਤੇ ਪੰਜਾਬ ਵਿੱਚ ਨਹੀਂ ਸਮਝੌਤਾ। ਜੇ ਪੰਜਾਬ ਵਿੱਚ ਇੱਕ ਦੂਜੇ ਦੇ ਉਲਟ ਬੋਲਣਗੇ, ਜਿਵੇਂ ਗਾਂਧੀ ਸਾਹਿਬ ਇੱਥੇ ਬੋਲਣਗੇ, ਡਾਕਟਰ ਜਿਹੜਾ ਬਲਬੀਰ ਸਿੰਘ ਖੜਾ ਉਹਦੇ ਉਲਟ ਬੋਲਣਗੇ, ਜਾਂ ਹੋਰਾਂ ਜਿੱਥੇ ਵੀ ਇਲੈਕਸ਼ਨਾਂ ਹੋ ਰਹੀਆਂ ਨੇ, ਪਰ ਇਹ ਤਾਂ ਝੂਠ ਹੈ ਕਿ ਉੱਪਰ ਜਾ ਕੇ ਤਾਂ ਇਹ ਇਕੱਠੇ ਬੈਠਣਗੇ।
ਕਿਉਂਕਿ ਕਾਂਗਰਸ ਦਾ ਤੇ ਆਪ ਦਾ ਇੰਡੀਆ 'ਚ ਸਮਝੌਤਾ ਹੈ ਜਿਹੜਾ ਇਹਨਾਂ ਨੇ ਗੱਠਜੋੜ ਕੀਤਾ ਹੋਇਆ। ਫਿਰ ਗਾਂਧੀ ਸਾਹਿਬ ਜਦੋਂ ਆਉਣਗੇ, ਜਾਂ ਮੈਂ ਕੈਮਰੇ ਵਿੱਚ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜੇ ਤੁਸੀਂ ਉੱਪਰ ਜਾ ਕੇ ਪਾਰਲੀਮੈਂਟ 'ਚ ਕਾਂਗਰਸ ਦੇ ਆਪਣਾ ਆਪ ਦੇ ਨਾਲ ਹੀ ਬੈਠਣਾ ਹੈ, ਫਿਰ ਇੱਥੇ ਤੁਸੀਂ ਕਿਉਂ ਆਪ ਨੂੰ ਗਾਲਾਂ ਕੱਢਦੇ ਹੋ? ਜਦੋਂ ਕਿ ਉੱਪਰ ਜਾ ਕੇ ਤੁਸੀਂ ਬੈਠੋਗੇ ਇਕੱਠੇ, ਤੁਸੀਂ ਕੋਈ ਉਹ ਗੱਲ ਕਰ ਹੀ ਨਹੀਂ ਸਕੋਗੇ ਜਿਹੜੀ ਆਪ ਦੇ ਉਲਟ ਜਾਵੇ, ਕਿਉਂਕਿ ਤੁਹਾਡਾ ਸਮਝੌਤਾ ਹੈ। ਆ ਹੁਣ ਕੇਜਰੀਵਾਲ ਫੜਿਆ ਸੀ, ਜਿਹੜੀ ਉੱਥੇ ਕਿਤੋਂ ਉੱਥੇ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਤੇ ਸੋਨੀਆ ਗਾਂਧੀ ਤਿੰਨੇ ਤਾਂ ਸਟੇਜ ਤੇ ਬੈਠੇ ਸੀ ਵੀ ਇਹ ਕੇਜਰੀਵਾਲ ਕਿਉਂ ਫੜਿਆ, ਤੇ ਇੱਥੇ ਫਿਰ ਉਹਦੀ ਪਾਰਟੀ ਨਾਲ ਸਾਨੂੰ ਭੁਲੇਖਾ ਪਾਉਣ ਵਾਸਤੇ ਪੰਜਾਬ ਨੂੰ ਲੜਾਈ ਕਰਨ ਦਾ ਕੀ ਫਾਇਦਾ ਹੈ? ਸੋ ਕਿਸੇ ਵੀ ਪਾਰਟੀ ਦੇ ਵਿੱਚ ਝੂਠ ਤੇ ਫਰੇਬ ਤੋਂ ਬਿਨਾਂ ਕੁਝ ਨਹੀਂ ਹੈ। ਅੱਜ ਸਾਰੀ ਜ਼ਿੰਦਗੀ ਰਵਨੀਤ ਬਿੱਟੂ ਆਪਣੇ ਦਾਦੇ ਦੀ ਗੱਲ ਕਰਦਾ ਕਰਦਾ ਬੇਅੰਤ ਸਿੰਘ ਦੀ, ਅਸੀਂ ਤਾਂ ਉਹਦੇ ਉਲਟ ਹਾਂ, ਕਿਉਂਕਿ ਉਹਨੇ ਸਿੱਖਾਂ ਦੇ ਬੱਚਿਆਂ ਨੂੰ ਮਾਰਿਆ, ਨਜਾਇਜ਼ ਮਾਰਿਆ, ਪਰ ਰਵਨੀਤ ਬਿੱਟੂ ਨੂੰ ਤਾਂ ਉਹਦਾ ਫਾਇਦਾ ਹੋਇਆ ਨਾ। ਅੱਜ ਉਹ ਆਪਣੇ ਦਾਦੇ ਦੀ ਪਾਰਟੀ ਛੱਡ ਕੇ ਅੱਜ ਉਹ ਭਾਜਪਾ ਚਲਾ ਗਿਆ। ਇਹਨਾਂ ਤੇ ਇਤਬਾਰ ਆਪਾਂ ਕਿਵੇਂ ਕਰ ਸਕਦੇ ਹਾਂ ਕਿ ਜਿਹੜੇ ਬੰਦੇ ਆਪਣੇ ਪਰਿਵਾਰ ਦੀ ਪਾਰਟੀ ਛੱਡ ਕੇ ਆਪਣੇ ਨਿੱਜੀ ਫਾਇਦੇ ਲਈ, ਫਾਇਦਾ ਕੀ ਹੈ? ਉਹੀ ਪਰਨੀਤ ਕੌਰ ਜੀ ਨੂੰ ਸੁੱਝਿਆ, ਉਹੀ ਰਵਨੀਤ ਬਿੱਟੂ ਨੂੰ ਸੁੱਝਿਆ ਕਿ ਪੈਸਾ ਇੰਨਾ ਕਮਾ ਲਿਆ ਕਿ ਜੇ ਭਾਜਪਾ ਦੀ ਸਰਕਾਰ ਬਣ ਗਈ ਸਾਨੂੰ ਅੰਦਰ ਠੋਕੂਗੀ, ਅਸੀਂ ਪਹਿਲਾਂ ਹੀ ਭਾਜਪਾ ਚੱਲ ਜਾਈਏ ਤੇ ਆਪਣਾ ਪੈਸਾ ਬਚਾ ਲਈਏ। ਆਪਣਾ ਪੈਸਾ ਬਚਾਉਣ ਖਾਤਰ ਤੁਹਾਡੇ ਲੋਕਾਂ ਜਿਨ੍ਹਾਂ ਤੋਂ ਉਹਨਾਂ ਨੇ ਵੋਟਾਂ ਲਈਆਂ ਸੀ ਆਪਣੀ ਆਪਣੀ ਪਾਰਟੀ ਦੇ ਨਾਂ ਤੇ, ਉਹਨਾਂ ਦਾ ਵਿਚਾਰ ਨਹੀਂ ਕੀਤਾ ਹੈ। ਮੈਂ ਇਹ ਬੇਨਤੀ ਕਰਦਾ, ਸਾਡੀ ਪਾਰਟੀ ਦੀ ਵੀ ਪੜਤਾਲ ਕਰੋ, ਕਿਉਂਕਿ ਵੋਟਾਂ ਤੁਸੀਂ ਪਾਣੀਆਂ ਨੇ, ਕੁਰਸੀ ਤੁਸੀਂ ਬਖਸ਼ਣੀ ਹੈ। ਨਾ ਮੈਂ ਖਰੀਦ ਸਕਦਾ ਕਿਸੇ ਕੀਮਤ ਤੇ, ਮੇਰੇ ਕੋਲ ਤਾਂ ਵੈਸੇ ਹੀ ਪੈਸੇ ਘੱਟ ਨੇ, ਨਾ ਪ੍ਰਨੀਤ ਕੌਰ ਖਰੀਦ ਸਕਦੀ ਹੈ, ਨਾ ਗਾਂਧੀ ਤੇ ਨਾ ਡਾਕਟਰ ਬਲਬੀਰ ਤੇ ਨਾ ਬਾਦਲ ਦਲੀਏ। ਇਹ ਤਾਂ ਲੋਕਾਂ ਨੇ ਵੋਟ ਪਾਉਣੀ ਹੈ। ਹਾਂ, ਲੋਕਾਂ ਨੂੰ ਛਲਾਵਾ ਦੇਣ ਵਾਸਤੇ ਇਹ ਸਾਰੀਆਂ ਅਮੀਰ ਧਿਰਾਂ ਜਿਹੜੀਆਂ ਨੇ, ਇਹ ਪੈਸੇ ਦਾ ਬਹੁਤ ਅਗਲੇ ਦਿਨਾਂ ਦੇ ਵਿੱਚ ਤੁਹਾਨੂੰ ਝਲਕਾਰਾ ਦੇਣਗੇ, ਚਾਹੇ ਇਸ਼ਤਿਹਾਰਾਂ ਨਾਲ ਦੇ ਲੈਣ, ਚਾਹੇ ਨਸ਼ਿਆਂ ਨਾਲ ਦੇ ਲੈਣ, ਚਾਹੇ ਮਤਲਬ ਕਿ ਨਗਦ ਪੈਸੇ ਨਾਲ ਦੇ ਲੈਣ। ਉਹ ਸਾਡੇ ਕੋਲ ਨਾ ਹੈ, ਨਾ ਅਸੀਂ ਨਜਾਇਜ਼ ਸਮਝੌਤੇ ਕੀਤੇ ਨੇ, ਨਾ ਅਸੀਂ ਤੁਹਾਨੂੰ ਦੇ ਸਕਦੇ ਹਾਂ, ਨਾ ਅਸੀਂ ਨਸ਼ਾ ਦੇ ਸਕਦੇ ਹਾਂ, ਨਾ ਅਸੀਂ ਤੁਹਾਨੂੰ ਨਗਦ ਪੈਸੇ ਦੇ ਸਕਦੇ ਹਾਂ। ਹਾਂ, ਐਮਪੀ ਬਣਾਓ, ਜਿੰਨਾ ਅਧਿਕਾਰ ਤੁਹਾਡਾ ਹੈ, ਇਹ ਤੁਸੀਂ ਮੂੰਹੋਂ ਬੋਲੋਗੇ ਕਿ ਅੱਜ ਤੋਂ ਪਹਿਲਾਂ ਐਮਪੀਆਂ ਨੇ ਕਦੇ ਯਾਰ ਸਾਨੂੰ ਸਾਡੇ ਅਧਿਕਾਰ ਹੀ ਨਹੀਂ ਦਵਾਏ। ਸਰਕਾਰ ਨੇ ਤੁਹਾਡੇ ਲਈ, ਆਮ ਲੋਕਾਂ ਲਈ ਜਿਹੜੀਆਂ ਸਕੀਮਾਂ ਚਲਾਈਆਂ ਹੋਈਆਂ ਨੇ, ਜੇ ਤੁਹਾਡਾ ਐਮਪੀ ਸੁਹਿਰਦ ਹੋਵੇ, ਸੱਚਾ ਹੋਵੇ, ਤਾਂ ਉਹਨਾਂ ਵਿੱਚੋਂ ਹੀ ਬਹੁਤ ਪੈਸਾ ਤੁਹਾਡੇ ਵਾਸਤੇ ਲੈ ਕੇ ਆ ਸਕਦਾ।
ਜਿਵੇਂ ਤੁਸੀਂ ਜਾਓ, ਤੁਹਾਡਾ ਵੀ ਰਿਸ਼ਤੇਦਾਰੀਆਂ ਹੋਣਗੀਆਂ, ਜਾਣ ਪਛਾਣ ਹੋਊਗੀ। ਆ ਨਾਲ ਸੰਗਰੂਰ ਹੈ, ਡੇਢ ਸਾਲ ਵਾਸਤੇ ਸਿਮਰਨਜੀਤ ਸਿੰਘ ਮਾਨ ਜਿਹੜੇ ਨੇ ਉਹ ਐਮਪੀ ਬਣੇ ਨੇ, ਤੇ ਡੇਢ ਸਾਲ ਬਾਅਦ ਤੁਸੀਂ ਜਾ ਕੇ ਪੁੱਛ ਲਓ ਵੀ ਕਿਹੜੇ ਕਿਹੜੇ ਪਿੰਡ 'ਚ, ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਮਾਨ ਸਾਹਿਬ ਕੀ ਕੀ, ਸਿਮਰਨਜੀਤ ਸਿੰਘ ਮਾਨ ਕੀ ਕੀ ਲੈ ਕੇ ਆਏ ਨੇ। ਉਹ ਕੋਈ ਆਪਣੇ ਘਰੋਂ ਨਹੀਂ ਲੈ ਕੇ ਆਏ, ਪਰ ਉਹ ਲੋਕਾਂ ਦਾ ਅਧਿਕਾਰ ਸੀ, ਇਹਦਾ ਦਿਮਾਗ ਕੰਮ ਕਰਦਾ ਸੀ, ਉਹਨੇ ਮਿਹਨਤ ਕਰਕੇ ਲੋਕਾਂ ਦਾ ਅਧਿਕਾਰ ਲਿਆ ਕੇ ਦਿੱਲੀ 'ਚੋਂ ਲੋਕਾਂ ਨੂੰ ਦੇਤਾ। ਉਹਦੇ 'ਚੋਂ ਕਮਿਸ਼ਨ ਨਹੀਂ ਖਾਧੀ ਹੈ। ਜੇ ਕਮਿਸ਼ਨ ਖਾਂਦਾ ਫਿਰ ਇਹਨੂੰ ਠੇਕੇਦਾਰਾਂ ਦੇ ਵੱਸ ਪੈਣਾ ਸੀ। ਠੇਕੇਦਾਰ ਆਪਣੀ ਕਮਾਈ ਕਰਕੇ ਉਹ ਸੜਕਾਂ ਵੀ ਖਰਾਬ ਬਣਾਉਂਦੇ, ਉਹ ਟੂਟੀਆਂ ਤੇ ਨਾਲੀਆਂ ਵੀ ਖਰਾਬ ਬਣਾਉਂਦੇ। ਜੋ ਵੀ ਕੰਮ ਵਾਸਤੇ ਆਇਆ ਹਸਪਤਾਲ ਵਾਸਤੇ, ਹੁਣ ਸਤਵੰਜਾ ਕਰੋੜ ਰੁਪਈਆ ਮਾਨ ਸਾਹਿਬ ਇੱਕ ਹਸਪਤਾਲ ਲੈ ਕੇ ਆਏ ਨੇ ਬਰਨਾਲੇ, ਲਿਆਏ ਤਾਂ ਉਹ ਸਰਕਾਰ ਤੇ ਜ਼ੋਰ ਪਾ ਕੇ ਨੇ, ਪਰ ਉਹ ਜਿਹੜਾ ਉਹ ਇੰਡੀਆ ਦੇ ਵਿੱਚ ਦੋ ਹੀ ਹਸਪਤਾਲ ਨੇ, ਇੱਕ ਇੱਥੇ ਬਣ ਰਿਹਾ ਹੁਣ, ਇੱਕ ਕਿਸੇ ਹੋਰ ਸੂਬੇ ਦੇ ਵਿੱਚ ਹੈ। ਦੋ ਸੂਬਿਆਂ ਦੇ ਵਿੱਚ ਉਹ ਹਸਪਤਾਲ ਹੈ ਜਿਹੜਾ ਤੁਹਾਨੂੰ ਐਮਰਜੈਂਸੀ ਦੇ ਵਿੱਚ ਕੰਮ ਆਉਂਦਾ। ਜੇ ਇੱਥੋਂ ਦੇ ਐਮਪੀ ਵੀ ਇੰਨੇ ਸੁਹਿਰਦ ਹੁੰਦੇ ਤਾਂ ਤੁਹਾਡੇ ਇਲਾਕੇ ਦੇ ਵਿੱਚ ਵੀ ਕੋਈ ਹਸਪਤਾਲ ਚੰਗਾ ਬਣਦਾ। ਸੋ ਮੇਰੀ ਬੇਨਤੀ ਹੈ, ਜਿੰਨਾ ਮਰਜ਼ੀ ਆਪਾਂ ਗੱਲਾਂ ਕਰੀਏ, ਉੱਨੀ ਸੌ ਅਠੱਤਰ ਤੋਂ ਲੈ ਕਰਕੇ ਲਗਾਤਾਰ ਅੱਜ ਚੌਵੀ ਹੋ ਗਈ, ਸੰਤਾਲੀ ਸਾਲ ਤੋਂ ਪੰਜਾਬ ਦੇ ਲੋਕਾਂ ਨਾਲ ਹਰ ਪੱਧਰ ਤੇ ਧੱਕਾ ਹੋਇਆ। ਅਸੀਂ ਲੋਕ ਸਮਝਦੇ ਹਾਂ ਵੀ ਸਿੱਖਾਂ ਨਾਲ ਧੱਕਾ ਹੋ ਗਿਆ, ਹੁਣ ਹਿੰਦੂਆਂ ਨਾਲ ਧੱਕਾ ਹੋ ਗਿਆ, ਹੁਣ ਮੁਸਲਮਾਨਾਂ ਨਾਲ ਧੱਕਾ ਹੋ ਗਿਆ। ਇਹ ਸਾਨੂੰ ਲੜਾਉਂਦੇ ਨੇ। ਜੇ ਅਸੀਂ ਲੜਾਂਗੇ ਉਹਨਾਂ ਨੂੰ ਫਾਇਦਾ ਹੁੰਦਾ ਹੈ ਕਿ ਉਹਨਾਂ ਦੀਆਂ ਜਿਹੜੀਆਂ ਕਮਜ਼ੋਰੀਆਂ ਨੇ, ਉਹਨਾਂ ਦਾ ਜਿਹੜਾ ਭ੍ਰਿਸ਼ਟਾਚਾਰ ਹੈ, ਉਹਦੇ ਵੱਲ ਲੋਕਾਂ ਦਾ ਧਿਆਨ ਨਹੀਂ ਜਾਂਦਾ। ਲੋਕ ਇਸੇ ਪਾਸੇ ਲੱਗੇ ਰਹਿੰਦੇ ਨੇ ਕਿ ਹੁਣ ਮੰਦਿਰ ਬਣੂਗਾ, ਹੁਣ ਮਸਜਿਦ ਬਣੂਗੀ, ਹੁਣ ਗੁਰਦੁਆਰੇ ਦਾ ਕੀ ਹੋਊਗਾ। ਉਹ ਉੱਥੇ ਹੀ ਸੋਚਦੇ ਰਹਿੰਦੇ ਨੇ। ਆਪਣੇ ਭਲੇ ਦੀਆਂ ਸਕੀਮਾਂ ਵਾਸਤੇ ਉਹ ਆਪਣੇ ਐਮਪੀ ਤੇ ਦਬਾਅ ਹੀ ਨਹੀਂ ਪਾਉਂਦੇ। ਜੇ ਐਮਪੀ ਬੇਈਮਾਨ ਹੈ, ਉਹਨੇ ਠੇਕੇਦਾਰ ਨੂੰ ਰਿਸ਼ਵਤ ਦੇਣੀ ਹੈ, ਆਪ ਉਹਦੇ ਤੋਂ ਕਮਾਈ ਕਰ ਲੈਣੀ ਹੈ, ਤੇ ਤੁਹਾਡੇ ਤੱਕ ਤੁਹਾਡਾ ਅਧਿਕਾਰ ਹੀ ਨਹੀਂ ਪਹੁੰਚਣਾ। ਸੋ ਮੇਰੀ ਬੇਨਤੀ ਇਹ ਹੈ ਕਿ ਜਿਸ ਤਰ੍ਹਾਂ ਮਰਜ਼ੀ ਇਹਨੂੰ ਸੋਚ ਲਓ, ਆਖਰਕਾਰ ਉਹੀ ਬੰਦਾ ਤੁਹਾਡੇ ਕੰਮ ਆ ਸਕਦਾ ਹੈ ਜਿਹਨੇ ਕਦੇ ਜ਼ਿੰਦਗੀ 'ਚ ਬੇਈਮਾਨੀ ਸੋਚ ਕੇ ਵੀ ਨਹੀਂ ਕੀਤੀ, ਅਣਜਾਣੇ 'ਚ ਵੀ ਨਹੀਂ ਕੀਤੀ। ਉਹ ਹੈ ਧਿਰ ਸਿਮਰਨਜੀਤ ਸਿੰਘ ਮਾਨ ਦੀ। ਚਾਲੀ ਸਾਲ ਹੋ ਗਏ ਨੇ ਸਾਨੂੰ ਲੋਕਾਂ ਨੂੰ ਸਮਝਾਉਂਦਿਆਂ ਸਮਝਾਉਂਦਿਆਂ। ਇਹ ਸਾਡੇ 'ਚ ਕੋਈ ਕਮਜ਼ੋਰੀ ਹੋਏਗੀ ਜਿਹੜਾ ਲੋਕ ਸਾਡੀ ਗੱਲ ਨਹੀਂ ਮੰਨਦੇ, ਪਰ ਅਸੀਂ ਕਦੇ ਪਾਰਟੀਆਂ ਨਹੀਂ ਬਦਲੀਆਂ, ਅਸੀਂ ਕਦੇ ਵਿਕੇ ਨਹੀਂ, ਅਸੀਂ ਕਦੇ ਝੁਕੇ ਨਹੀਂ, ਡਰੇ ਨਹੀਂ ਤੇ ਘਰੇ ਵੀ ਨਹੀਂ ਬੈਠੇ। ਲੜਦੇ ਰਹੇ ਹਾਂ, ਲੜਦੇ ਰਹੇ ਹਾਂ ਭ੍ਰਿਸ਼ਟਾਚਾਰ ਦੇ ਖਿਲਾਫ, ਨਸ਼ਿਆਂ ਦੇ ਖਿਲਾਫ ਤੇ ਜਿਹੜੀਆਂ ਸਰਕਾਰਾਂ ਧੱਕਾ ਕਰਦੀਆਂ ਨੇ ਉਹਨਾਂ ਦੇ ਖਿਲਾਫ।
ਉਹ ਲੜਨ ਦਾ ਮਤਲਬ ਹੈ ਤੁਹਾਡੇ ਅਧਿਕਾਰਾਂ ਨੂੰ ਤੁਹਾਡੇ ਤੱਕ ਪਹੁੰਚਾਉਣਾ। ਮੇਰਾ ਨਿੱਜੀ ਕੋਈ ਕਿਸੇ ਸਰਕਾਰ ਨੇ ਨੁਕਸਾਨ ਨਹੀਂ ਕੀਤਾ, ਨਾ ਸਿਮਰਨਜੀਤ ਸਿੰਘ ਮਾਨ ਦਾ ਕੀਤਾ। ਉਹਨਾਂ ਨੇ ਲੋਕਾਂ ਦਾ ਅਧਿਕਾਰ ਦਾ ਜਿਹੜਾ ਘਾਣ ਕੀਤਾ। ਅਸੀਂ ਚਾਹੁੰਦੇ ਹਾਂ ਕਿ ਲੋਕਾਂ ਨੂੰ ਲੋਕਾਂ ਦੇ ਅਧਿਕਾਰ ਮਿਲਣ। ਇਹ ਲੜਾਈ ਹੈ ਸਾਡੀ, ਕੋਈ ਹੋਰ ਲੜਾਈ ਸਾਡੀ। ਮੇਰਾ ਨਿੱਜੀ ਤਾਂ ਨੁਕਸਾਨ ਕਦੇ ਕਿਸੇ ਨੇ ਨਹੀਂ ਕੀਤਾ। ਹੁਣ ਅੱਜ ਤੋਂ ਬਾਅਦ ਕੋਈ ਕਰਦੇ, ਉਹ ਮੈਂ ਤੁਹਾਨੂੰ ਦੱਸ ਦੂੰਗਾ। ਮੈਂ ਬਾਹਠ ਸਾਲ ਦਾ ਹੋ ਗਿਆ, ਮੈਂ ਯੂਨੀਵਰਸਿਟੀ 'ਚ ਪੜ੍ਹਿਆ, ਯੂਨੀਵਰਸਿਟੀ 'ਚ ਪੜ੍ਹਾਇਆ, ਤੇ ਸਾਰੀ ਇੰਨੀ ਛੋਟੀ ਮੋਟੀ ਜਿੰਨੀ ਕੁ ਦੁਨੀਆ ਨੂੰ ਸਮਝ ਹੁੰਦੀ ਹੈ, ਉਨੀ ਕੁ ਮੈਨੂੰ ਹੈਗੀ ਹੈ। ਮੇਰਾ ਨਿੱਜੀ ਨੁਕਸਾਨ ਤਾਂ ਕਿਸੇ ਨੇ ਨਹੀਂ ਕੀਤਾ ਹੈ। ਪਰ ਅਸੀਂ ਫਿਰ ਕਿਉਂ ਤੁਰੇ ਫਿਰਦੇ ਹਾਂ? ਅਸੀਂ ਫਿਰ ਕਿਉਂ ਸੜਕਾਂ ਤੇ ਆ ਚਾਲੀ ਸਾਲ ਤੋਂ? ਉਹ ਕੇਵਲ ਇਸ ਵਾਸਤੇ ਹੈ, ਜਿਸ ਦਿਨ ਪੰਜਾਬ ਦੇ ਦੁਨੀਆ ਸਮਝ ਜੂਗੀ ਕਿ ਸਿਮਰਨਜੀਤ ਸਿੰਘ ਮਾਨ ਤੇ ਉਹਦੀ ਪਾਰਟੀ ਸਾਡੇ ਲਈ ਸੰਘਰਸ਼ ਕਰ ਰਹੀ ਸੀ, ਅਸੀਂ ਨਹੀਂ ਸਮਝੇ, ਤੁਸੀਂ ਨਾ ਸਹੀ, ਅਸੀਂ ਨਾ ਦੇਖਾਂਗੇ, ਤੁਸੀਂ ਨਾ ਦੇਖੋਗੇ, ਤੁਹਾਡੇ ਪੁੱਤਾਂ ਧੀਆਂ ਜਦੋਂ ਕਿਤੇ ਇਸ ਗੱਲ ਦੀ ਨੌਲੇਜ ਆਊਗੀ, ਜਦੋਂ ਉਹ ਸਮਝਣਗੇ ਕਿ ਯਾਰੋ ਉਹ ਜਿਹੜੇ ਲੋਕ ਸੀ ਉਹ ਉਹਨਾਂ ਚਾਰਾਂ ਪਾਰਟੀਆਂ ਤੋਂ ਅਲੱਗ ਸੀ, ਉਹ ਇੱਕ ਦੂਜੇ ਨੂੰ ਬਚਾਉਂਦੇ ਸੀ। ਤੁਸੀਂ ਦੋ ਮਿੰਟ ਸੋਚ ਕੇ ਦੇਖੋ, ਜਿਹੜਾ ਵੀ ਮਿਨਿਸਟਰ ਬਣ ਜਾਂਦਾ ਹੈ ਉਹਦੇ ਤੇ ਭ੍ਰਿਸ਼ਟਾਚਾਰ ਦਾ ਦੋਸ਼ ਲੱਗ ਜਾਂਦਾ ਹੈ। ਚਲੋ ਜੇ ਨਾ ਵੀ ਲੱਗੇ, ਉਹ ਜਿਹੜਾ ਮਿਨਿਸਟਰ ਹੁੰਦਾ ਉਹ ਦਿਨਾਂ 'ਚ ਹੀ ਅਮੀਰ ਕਿਵੇਂ ਹੋ ਜਾਂਦਾ ਹੈ? ਉਹਦੇ ਕੋਲ ਕਾਰਾਂ ਵੱਡੀਆਂ ਵੱਡੀਆਂ ਕਿੱਥੋਂ ਆ ਜਾਂਦੀਆਂ ਨੇ? ਉਹਦੇ ਕੋਲ ਕੋਠੀਆਂ ਵੱਡੀਆਂ ਵੱਡੀਆਂ ਕਿੱਥੋਂ ਆ ਜਾਂਦੀਆਂ ਨੇ? ਆਹ ਮੈਂ ਤੁਹਾਨੂੰ ਤਾਜ਼ਾ ਉਦਾਹਰਨ ਦਿੰਦਾ, ਹਜੇ ਦੋ ਸਾਲ ਹੋਏ ਨੇ ਆਪ ਸਰਕਾਰ ਬਣਿਆ ਨੂੰ। ਆਹ ਪਟਿਆਲੇ ਤੋਂ ਚਾਰ ਐਮ ਐਲ ਏ ਨੇ, ਪਟਿਆਲੇ ਦੇ ਨੇ, ਕੋਈ ਬਾਹਰਲਾ ਨਹੀਂ ਹੈ। ਉਹਨਾਂ ਨੇ ਮਹਾਰਾਜੇ ਪਟਿਆਲੇ ਦੇ ਭਰਾ ਮਾਲਵਿੰਦਰ ਸਿੰਘ ਦਾ ਮਹਿਲ ਖਰੀਦ ਲਿਆ। ਪਤਾ ਕਰ ਲਓ ਜਾ ਕੇ, ਮਹਾਰਾਜਾ ਅਮਰਿੰਦਰ ਸਿੰਘ ਦਾ ਛੋਟਾ ਭਰਾ ਮਹਾਰਾਜਾ ਮਾਲਵਿੰਦਰ ਸਿੰਘ ਹੈ। ਮਾਲਵਿੰਦਰ ਸਿੰਘ, ਦੇਖਿਓ ਧਿਆਨ, ਮਹਾਰਾਜਾ ਮਾਲਵਿੰਦਰ ਸਿੰਘ ਨਿਊਜ਼ੀਲੈਂਡ 'ਚ ਆਪਣਾ ਘਰ ਬਣਾਉਣਾ ਚਾਹੁੰਦਾ ਸੀ, ਉਹਨੇ ਇੱਥੋਂ ਵਾਲਾ ਆਪਣਾ ਮਹਿਲ ਵੇਚਣਾ ਸੀ। ਤਾਂ ਚਾਰ ਐਮ ਐਲ ਏ, ਜਦੋਂ ਅਜੇ ਉਹਨਾਂ ਨੂੰ ਛੇ ਮਹੀਨੇ ਹੋਏ ਸੀ ਐਮ ਐਲ ਏ ਬਣਿਆ ਨੂੰ, ਉਹਨਾਂ ਨੇ ਉਹ ਮਹਿਲ, ਅੱਜ ਜਾ ਕੇ ਕਿਸੇ ਨੂੰ ਮਰਜ਼ੀ ਪੁੱਛ ਲਓ, ਅਰਬਨ ਸਟੇਟ ਦੇ ਵਿੱਚ ਪਿਛਲੇ ਪਾਸੇ ਉਹਦਾ ਮਹਿਲ ਹੈ, ਉਹਨਾਂ ਕਿਸੇ ਨੂੰ ਪੁੱਛ ਲਓ ਪਟਿਆਲੇ ਵੀ ਇਹ ਮਹਿਲ ਕਿਹਦੇ ਕੋਲ ਹੈ, ਉਹ ਕਹਿਣਗੇ ਉਹ ਤਾਂ ਐਮ ਐਲ ਏ ਨੇ ਖਰੀਦ ਲਿਆ ਜੀ। ਐਮ ਐਲ ਏ ਕੋਲ ਇੰਨਾ ਪੈਸਾ ਛੇ ਮਹੀਨੇ 'ਚ ਕਿਵੇਂ ਆ ਗਿਆ? ਇਹ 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 ਚੀਜ਼ਾਂ ਸੋਚਣ ਵਾਲੀਆਂ ਨੇ ਨਾ। ਉਹ ਆਖਰ ਉਹ ਤੁਹਾਡਾ ਹੱਕ ਖੋਇਆ ਗਿਆ। ਕਿਸੇ ਠੇਕੇਦਾਰ ਨੂੰ ਕਿਹਾ ਗਿਆ ਵੀ ਇੱਥੇ ਪੰਜ ਸੜਕਾਂ ਕਾਗਜ਼ਾਂ 'ਚ ਪਾ ਦੇ, ਬਣਾਈ ਨਾ ਬਣਾਈ, ਪਰ ਉਹ ਪੈਸਾ ਅੱਧੋ ਅੱਧ ਕਰ ਲੈਂਦੇ ਆਪਾਂ, ਅਸੀਂ ਸਾਈਨ ਕਰ ਦਾਂਗੇ, ਤੇਰੀਆਂ ਸੜਕਾਂ ਪਾਸ ਹੋ ਜਾਣਗੀਆਂ, ਅੱਗੇ ਅਸੀਂ ਦਿਖਾ ਦਾਂਗੇ ਜੀ ਹੜ੍ਹ ਆਏ ਸੀ ਜੀ, ਉਹਦੇ 'ਚ ਸੜਕਾਂ ਖਰਾਬ ਹੋ ਗਈਆਂ। ਉਹ ਕਰ ਇਹੋ ਜਿਹਾ ਕੋਈ ਬੇਈਮਾਨੀ ਕੀਤੀ ਹੈ ਤਾਂ ਛੇ ਮਹੀਨੇ 'ਚ ਇੰਨਾ, ਕਿਉਂਕਿ ਉਹ ਸਾਰੇ ਐਮ ਐਲ ਏ ਆਮ ਘਰਾਂ ਦੇ ਐਮ ਐਲ ਏ ਨੇ ਤੇ ਖਰੀਦ ਲਿਆ ਮਹਾਰਾਜੇ ਦਾ ਮਹਿਲ। ਇਹ ਤਾਂ ਪਟਿਆਲੇ ਦੀ ਸਟੋਰੀ ਹੈ ਨਾ, ਕੋਈ ਮੈਂ ਇਹ ਨਹੀਂ ਕਹਿ ਰਿਹਾ ਵੀ ਅੰਮ੍ਰਿਤਸਰ ਖਰੀਦਿਆ ਜਾਂ ਹਿਮਾਚਲ 'ਚ ਖਰੀਦਿਆ, ਆਹ ਤਾਂ ਪਟਿਆਲੇ ਖਰੀਦਿਆ। ਇਹ ਤਾਂ ਇੱਕ ਉਦਾਹਰਨ ਹੈ।
ਜੇ ਇੱਕ ਐਮ ਐਲ ਏ, ਹੁਣ ਮੈਂ ਇਹ ਗੱਲ ਉਦਾਹਰਨ ਦੇ ਰਿਹਾ ਸੀ ਤੁਹਾਨੂੰ, ਜੇ ਇੱਕ ਐਮ ਐਲ ਏ ਜਿਹੜਾ ਹਜੇ ਹੁਣ ਬਣਿਆ, ਜੇ ਉਹ ਇੰਨਾ ਪੈਸਾ ਕਮਾ ਸਕਦਾ ਹੈ, ਕੀ ਸੁਖਬੀਰ ਨੇ ਇਸ ਇਹਨਾਂ ਤਰੀਕਿਆਂ ਨਾਲ ਪੈਸਾ ਨਹੀਂ ਕਮਾਇਆ? ਜਾਂ ਅਮਰਿੰਦਰ ਸਿੰਘ ਨੇ ਇਹਨਾਂ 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 ਤਰੀਕਿਆਂ ਨਾਲ ਪੈਸਾ ਨਹੀਂ ਕਮਾਇਆ? ਕਮਾਇਆ, ਪਰ ਨਾ ਅਮਰਿੰਦਰ ਸੁਖਬੀਰ ਨੂੰ ਫੜਦਾ, ਨਾ ਸੁਖਬੀਰ ਅਮਰਿੰਦਰ ਨੂੰ ਫੜਦਾ, ਨਾ ਮੋਦੀ ਅਮਰਿੰਦਰ ਨੂੰ ਫੜਦਾ ਤੇ ਨਾ ਮੋਦੀ ਸੁਖਬੀਰ ਨੂੰ ਫੜਦਾ। ਇਸ ਤੋਂ ਸਮਝ ਜਾਓ ਕਿ ਇਹਨਾਂ ਦੀ ਆਪਸ ਵਿੱਚ ਸਾਂਝ ਕਿੰਨੀ ਹੈ। ਸਾਰੇ ਬੇਈਮਾਨੀ ਇਕੱਠੀ ਕਰਦੇ ਨੇ। ਇੰਨਾ ਖੋਲ ਕੇ ਮੈਂ ਤੁਹਾਨੂੰ ਦੱਸਾਂ, ਜਦੋਂ ਫਿਰ ਕਦੇ ਆਉਂਗਾ ਫਿਰ ਵੀ ਤੁਹਾਨੂੰ ਸੱਚੀਆਂ ਗੱਲਾਂ, ਕਿਉਂਕਿ ਤੁਸੀਂ ਤੇ ਮੈਂ ਇੱਕੋ ਤਰ੍ਹਾਂ ਨਾਲ ਪੀਸੇ ਜਾ ਰਹੇ ਹਾਂ। ਅਸੀਂ ਤਾਂ ਪੀਸੇ ਜਾ ਰਹੇ ਹਾਂ ਕਿ ਸਾਡੀ ਗੱਲ ਸਾਡੇ ਹੀ ਲੋਕ ਨਹੀਂ ਸਮਝਦੇ। ਤੁਸੀਂ ਤਾਂ ਪਿੱਛੇ ਜਾ ਰਹੇ ਹੋ ਕਿ ਤੁਹਾਨੂੰ ਸਮਝ ਨਹੀਂ। ਤੁਸੀਂ ਇਕੱਲੇ ਆ ਜਿਹੜੇ ਬੈਠੇ ਹੋ ਉਹਨਾਂ ਦੀ ਗੱਲ ਨਹੀਂ ਕਰ ਰਿਹਾ ਮੈਂ, ਜਿੰਨੇ ਪੰਜਾਬ ਦੇ ਲੋਕ ਨੇ, ਜਿੰਨੇ ਗਰੀਬ ਤੋਂ ਜ਼ਿਆਦਾ ਗਰੀਬ ਹੋ ਰਹੇ ਨੇ, ਉਹਨਾਂ ਲੋਕਾਂ ਦੀ ਗੱਲ ਕਰਦਾ ਕਿ ਉਹ ਆਪਣੇ ਅਧਿਕਾਰ ਖੋਏ ਜਾਣ ਦਾ ਹੀ ਉਹਨਾਂ ਨੂੰ ਪਤਾ ਨਹੀਂ। ਆ ਸਾਨੂੰ ਸਭ ਤੋਂ ਵੱਡਾ ਅਫਸੋਸ ਹੈ ਕਿ ਲੋਕਾਂ ਨੂੰ ਇਹੀ ਨਹੀਂ ਪਤਾ ਕਿ ਸਾਡੇ ਅਧਿਕਾਰ, ਸਾਡਾ ਹੱਕ ਕੌਣ ਖੋ ਰਿਹਾ ਤੇ ਅੱਧੋ ਵੱਧ ਕਰ ਰਿਹਾ ਹੈ, ਵਾਰੀ ਵੱਟਾ ਕਰ ਰਿਹਾ ਹੈ। ਕਦੇ ਉਹ ਆ ਜਾਂਦੇ ਨੇ, ਕਦੇ ਉਹ ਆ ਜਾਂਦੇ ਨੇ। ਹੁਣ ਤੀਜਾ ਆਇਆ ਸੀ, ਉਹ ਉਹਨਾਂ ਦਾ ਵੀ ਪਿਓ ਨਿਕਲਿਆ। ਸੋ ਮੇਰੀ ਬੇਨਤੀ ਹੈ ਵੀ ਜੇ ਮੈਂ ਤਲਖੀ 'ਚ ਬੋਲ ਗਿਆ ਹੋਵਾਂ ਤਾਂ ਮੈਨੂੰ ਮਾਫ ਕਰਿਓ, ਪਰ ਸੱਚ ਜਿਹੜਾ ਹੁੰਦਾ ਉਹ ਬੋਲੇ ਹੀ ਐ ਜਾਂਦਾ, ਬੰਦੇ ਤੋਂ ਰਿਹਾ ਨਹੀਂ ਜਾਂਦਾ ਹੈ। ਬੰਦਾ ਫਿਰ ਉਹ ਉਹ ਗੱਲ ਜਿਹੜੀ ਆ ਉਹ ਕੋਸ਼ਿਸ਼ ਕਰਦਾ ਹੁੰਦਾ ਬੰਦਾ ਕਿ ਆਪਣੇ ਭੈਣ ਭਰਾ, ਵੀਰ ਨੂੰ, ਬੱਚੇ ਨੂੰ ਸਮਝਾ ਦੇਵਾਂ ਕਿ ਹੁਣ ਇਹ ਸੋਚੋ ਨਾ ਵੀ ਮਹਿੰਦਰਪਾਲ ਛੇਵੀਂ ਵਾਰ ਇਲੈਕਸ਼ਨ 'ਚ ਖੜ ਰਿਹਾ, ਇਹ ਮੇਰੀ ਛੇਵੀਂ ਵਾਰ ਹੈ। ਜੇ ਇਹ ਜਿੱਤਦਾ ਨਹੀਂ ਫਿਰ ਕਿਉਂ ਖੜਦਾ? ਮੈਨੂੰ ਮੇਰੇ ਗੁਰੂ ਦੀ ਇੱਕ ਅਸੀਸ ਹੈ, ਗੁਰੂ ਗੋਬਿੰਦ ਸਿੰਘ ਦੀ, ਗੁਰੂ ਨਾਨਕ ਸਾਹਿਬ ਦੀ, ਵੀ ਤੂੰ ਜ਼ੁਲਮ ਦੇ ਖਿਲਾਫ ਖੜੇ ਰਹਿਣਾ, ਜਿੱਤ ਹਾਰ ਦੀ ਕੋਈ ਪਰਵਾਹ ਨਹੀਂ ਕਰਨੀ। ਹੁਣ ਮੈਂ ਆਪਣੇ ਗੁਰੂ ਦੀ ਮੰਨਾਂ ਤੇ ਮੰਨ ਰਿਹਾ ਤੇ ਤੁਰਿਆ ਫਿਰਦਾ, ਘੱਟੋ ਘੱਟ ਮੈਂ ਅੱਗੇ ਜਾ ਕੇ ਆਪਣਾ ਮੂੰਹ ਸੁੱਚਾ ਦਿਖਾਊਂਗਾ ਵੀ ਪਿਤਾ ਜੀ ਤੁਹਾਡੇ ਕਹੇ ਤੇ ਅਸੀਂ ਜ਼ੁਲਮ ਦੇ ਖਿਲਾਫ ਲੜਦੇ ਰਹੇ ਹਾਂ, ਕਿਉਂਕਿ ਤੁਸੀਂ ਲੜੇ ਹੋ, ਕਿਉਂਕਿ ਤੁਸੀਂ ਚਮਕੌਰ ਦੀ ਗੜ੍ਹੀ 'ਚ ਦਸ ਲੱਖ ਫੌਜ ਦਾ ਟਾਕਰਾ ਕੀਤਾ ਹੈ, ਅੱਗੇ ਜਾ ਕੇ ਗੁਰੂ ਦੀ ਢਾਬ 'ਚ ਵੀ ਕੀਤਾ ਹੈ, ਖਿਦਰਾਣੇ ਵੀ ਕੀਤਾ ਹੈ, ਅਨੰਦਪੁਰ ਸਾਹਿਬ ਵੀ ਕੀਤਾ ਹੈ। ਸਾਨੂੰ ਸਿਖਾਉਣ ਵਾਸਤੇ ਕੀਤਾ ਹੈ ਕਿ ਜਦੋਂ ਜਦੋਂ ਜ਼ੁਲਮ ਵਧੂਗਾ ਤੁਹਾਡੇ ਸਾਹਮਣੇ ਜ਼ਾਲਮ ਖੜਾ ਹੋਊਗਾ। ਹੁਣ ਜ਼ਾਲਮ ਦਾ ਰੂਪ ਬਦਲ ਗਿਆ, ਪਹਿਲਾਂ ਜ਼ਾਲਮ ਕਿਰਪਾਨ ਮਾਰ ਕੇ ਮਾਰਦਾ ਸੀ, ਹੁਣ ਨਸ਼ੇ ਦੇ ਕੇ ਮਾਰ ਦਿੰਦਾ। ਯਾਰ ਇੱਥੇ ਮੈਂ ਇੱਕ ਉਦਾਹਰਨ ਦੇਣਾ, ਆ ਬੀਬੀ ਜੀ ਹੁਣ ਜਾ ਕੇ ਆਏ ਨੇ, ਝਗੜਾ ਹੋਗਾ ਕੋਈ, ਮੈਂ ਉਦਾਹਰਨ ਦੇਣਾ, ਮੈਂ ਨਹੀਂ ਨਹੀਂ ਉਦਾਹਰਨ ਦੇ ਰਿਹਾ। ਮੰਨ ਲਓ ਤੁਸੀਂ ਇੱਥੇ ਖੜੇ ਹੋ, ਤੁਹਾਡਾ ਗੁਆਂਢੀ, ਮੈਂ ਉੱਥੇ ਖੜਾ, ਕਿਸੇ ਗੱਲ ਤੋਂ ਹੋ ਜਾਂਦੀ ਹੈ, ਤੁਹਾਡੇ ਚੋਂ ਇੱਕ ਬੰਦਾ ਥਾਣੇ ਫੋਨ ਕਰ ਦਿੰਦਾ ਹੈ, ਵੀਹ ਮਿੰਟਾਂ ਜਾਂ ਤੁਹਾਨੂੰ ਫੋਨ ਆਊਗਾ ਵੀ ਤੁਹਾਨੂੰ ਥਾਣੇ ਆਓ ਜੀ, ਤੁਹਾਡੇ ਖਿਲਾਫ ਇੱਕ ਸ਼ਿਕਾਇਤ ਆਈ ਹੈ, ਜਾਂ ਕੋਈ ਸਿਪਾਹੀ ਆਊਗਾ। ਇਹ ਮੈਂ ਉਦਾਹਰਨ ਦੇ ਰਿਹਾ।
ਪਰ ਗਲੀ ਗਲੀ ਨਸ਼ਾ ਵਿਕ ਰਿਹਾ ਹੈ, ਸਾਰੇ ਪੰਜਾਬ 'ਚ ਵਿਕ ਰਿਹਾ ਹੈ, ਉਹਦੀ ਕੋਈ ਰਿਪੋਰਟ ਨਹੀਂ ਲਿਖਾਉਂਦਾ, ਉੱਥੇ ਕੋਈ ਪੁਲਿਸ ਆਉਂਦੀ ਨਹੀਂ। ਜੇ ਪੁਲਿਸ, ਕਿਉਂਕਿ ਪੁਲਿਸ ਵੰਡੀ ਹੋਈ ਆ ਥਾਣਿਆਂ 'ਚ, ਪੰਜਾਬ ਵੰਡਿਆ ਹੋਇਆ ਸਾਰਾ ਇੰਡੀਆ, ਇਹ ਅੰਗਰੇਜ਼ ਵੰਡ ਕੇ ਗਏ ਨੇ। ਇਹ ਤੁਹਾਨੂੰ ਮੈਂ ਪਹਿਲੀ ਵਾਰ ਬੇਨਤੀ ਕਰਦਾ, ਇਹ ਸਾਰੀ ਵੰਡ ਅੰਗਰੇਜ਼ਾਂ ਨੇ ਕੀਤੀ ਆ ਵੀ ਕਿਵੇਂ ਕਿਵੇਂ ਆਪਾਂ ਨੇ ਪ੍ਰਬੰਧ ਚਲਾਉਣਾ ਹੈ। ਉਹੀ ਪ੍ਰਬੰਧ ਅੱਜ ਚੱਲ ਰਿਹਾ ਹੈ। ਉਹ ਪ੍ਰਬੰਧ ਇਸ ਤਰ੍ਹਾਂ ਬਣਾਇਆ ਹੋਇਆ ਵੀ ਜਿਹੜਾ ਵੀ ਤੁਹਾਨੂੰ ਚੌਂਕੀ ਪੈਂਦੀ ਹੈ, ਜਿਹੜਾ ਵੀ ਥਾਣਾ ਪੈਂਦਾ, ਉਹ ਆਪਣੇ ਆਪ ਤੁਹਾਡੇ ਕੋਲ, ਜਾਂ ਤੁਸੀਂ ਸ਼ਿਕਾਇਤ ਲੈ ਕੇ ਉਹਨਾਂ ਕੋਲ ਜਾਓਗੇ ਜਾਂ ਉਹ ਤੁਹਾਡੇ ਕੋਲ ਆਉਣਗੇ। ਫਿਰ ਆਹ ਸ਼ਿਕਾਇਤਾਂ ਕਿਉਂ ਨਹੀਂ ਜਾਂਦੀਆਂ? ਕਿਉਂਕਿ ਇੰਨਾ ਅਰਬਾਂ ਕਰੋੜਾਂ ਖਰਬਾਂ ਰੁਪਈਆ ਨਸ਼ਿਆਂ ਚੋਂ ਮਿਲਦਾ ਹੈ। ਜੇਲ੍ਹਾਂ 'ਚ ਬੈਠੇ ਮੁੰਡੇ ਕੁੜੀਆਂ ਜੇਲ੍ਹਾਂ 'ਚ ਬੈਠੇ ਨਸ਼ੇ ਦਾ ਵਪਾਰ ਕਰੀ ਜਾਂਦੀਆਂ ਨੇ। ਕਦੇ ਜੇਲ੍ਹਾਂ 'ਚੋਂ ਵੀ ਕਦੇ ਵਪਾਰ ਹੋਇਆ? ਪਰ ਹੋ ਰਿਹਾ। ਜੇਲ੍ਹ 'ਚ ਬੈਠ ਕੇ ਸਿੱਧੂ ਮੂਸੇਵਾਲੇ ਦਾ ਜਿਹੜਾ ਕਾਤਲ ਹੈ ਬਿਸ਼ਨੋਈ, ਉਹ ਕਹਿੰਦਾ ਵੀ ਮੈਂ ਮਰਵਾਇਆ। ਇੱਕ ਪੱਤਰਕਾਰ ਜਾਂਦਾ ਤਾਂ ਉਹਦਾ ਜੇਲ੍ਹ 'ਚ ਜਾ ਕੇ ਉਹਦੀ ਇੰਟਰਵਿਊ ਕਰਦਾ। ਅੱਜ ਕੋਰਟ ਨੇ ਚਾਰ ਮਹੀਨੇ 'ਚ ਤਿੰਨ ਵਾਰ ਨੋਟਿਸ ਜਾਰੀ ਕਰਤਾ ਹੈ ਵੀ ਦੱਸੋ ਆ ਕੇ ਪੰਜਾਬ ਸਰਕਾਰ ਕਿ ਸਿੱਧੂ ਮੂਸੇਵਾਲੇ ਦੀ ਇੰਟਰਵਿਊ ਜੇਲ੍ਹ ਦੇ ਅੰਦਰ ਕਿਵੇਂ ਹੋ ਗਈ? ਤੇ ਉਹ ਕਹਿੰਦੇ ਜੀ ਇਨਕੁਆਇਰੀ ਚੱਲ ਰਹੀ ਹੈ। ਕਿੰਨੀ ਕੁ ਵੱਡੀ ਇਨਕੁਆਇਰੀ ਦੀ ਲੋੜ ਹੈ ਕਿ ਇੱਕ ਜੇਲ੍ਹ ਦੇ ਵਿੱਚ ਕਿੰਨੇ ਵਜੇ ਕੌਣ ਆਇਆ ਸੀ, ਸਭ ਰਜਿਸਟਰ ਤੇ ਲਿਖਿਆ ਜਾਂਦਾ ਹੈ। ਆਪਾਂ ਵੀ ਕਦੇ ਨਾ ਕਦੇ ਆਪਣੇ ਕਿਸੇ ਮਿੱਤਰ ਰਿਸ਼ਤੇਦਾਰ ਦੀ ਮੁਲਾਕਾਤ ਕਰਨ ਗਏ ਹੋਵਾਂਗੇ, ਜਾਂ ਪੁੱਛ ਲਿਓ ਜਿਹੜਾ ਮੁਲਾਕਾਤ ਕਰਨ ਗਿਆ, ਉੱਥੇ ਤਾਂ ਨਾਲ ਦੀ ਨਾਲ ਲਿਖਿਆ ਜਾਂਦਾ, ਹਾਂ ਵੀ ਕੀ ਕਰਨਾ ਹੈ। ਪਹਿਲਾਂ ਮੁਲਾਕਾਤ ਲਿਖਾਓ, ਆਪਣਾ ਆਧਾਰ ਕਾਰਡ ਦਿਖਾਓ, ਫਿਰ ਤੁਹਾਨੂੰ ਉਹ ਜਿਹੜਾ ਪੱਤਰਕਾਰ ਆਇਆ ਉਹ ਵੀ ਕਿਸੇ ਅਫਸਰ ਨੂੰ ਆਪਣਾ ਆਇਡੈਂਟੀ ਕਾਰਡ ਦਿਖਾ ਕੇ ਆਇਆ ਹੋਊਗਾ। ਅੰਦਰ ਉਹ ਬਿਸ਼ਨੋਈ ਕੋਲ ਬਿਠਾਇਆ, ਬਿਸ਼ਨੋਈ ਕਹਿੰਦਾ ਮੈਂ ਮਰਵਾਇਆ ਸਿੱਧੂ ਮੂਸੇਵਾਲਾ, ਉਹਦੀ ਇੰਟਰਵਿਊ ਹੋ ਰਹੀ ਹੈ ਤੇ ਸਰਕਾਰ ਉੱਥੇ ਜਵਾਬ ਨਹੀਂ ਦੇ ਰਹੀ। ਇਸ ਤੋਂ ਕੀ ਸਿੱਧ ਹੁੰਦਾ ਹੈ ਕਿ ਸਰਕਾਰ ਨੇ ਆਪ ਮਰਵਾਇਆ ਹੈ। ਅੱਛਾ, ਮਰਵਾਇਆ ਕਿਉਂ ਹੈ? ਉਹ ਕਹਿੰਦਾ ਸੀ ਵੀ ਮੈਂ ਜੇ ਪਾਣੀਆਂ ਨਾ ਰੋਕੇ, ਸਾਡੇ ਪਾਣੀਆਂ ਦੀ ਲੁੱਟ ਨਾ ਰੋਕੀ, ਫਿਰ ਜਟਾਣੇ ਵਰਗਿਆਂ ਨੂੰ ਆਉਣਾ ਪਊਗਾ। ਉਹਨੇ ਆਪਣੇ ਗਾਣੇ 'ਚ ਕਹਿਤਾ, ਉਹਨੇ ਕਹਿਤਾ ਸਾਨੂੰ ਸਾਡਾ ਲਾਣਾ ਦੇ ਦਿਓ, ਪੰਜਾਬ ਤੇ ਹਿਮਾਚਲ ਤੇ ਹਰਿਆਣਾ ਦੇ। ਗਾਣਾ ਸੁਣ ਕੇ ਦੇਖ ਲਿਓ ਬੱਚਿਓ, ਅੱਜ ਆਪਣੇ ਘਰਦਿਆਂ ਨੂੰ ਗਾਣਾ ਸੁਣਾਇਓ, ਉਹ ਤਾਂ YouTube ਤੇ ਹੈ ਨਾ। ਉਹ ਉਹ ਮਾਰਤਾ, ਉਹ ਕਹਿੰਦਾ ਸਾਨੂੰ ਸੋਵਰੈਂਟੀ ਦੇ ਦਿਓ, ਉਸ ਗਾਣੇ 'ਚ ਕਿਹਾ ਹੋਇਆ ਸੋਵਰੈਂਟੀ ਹੁੰਦੀ ਹੈ ਆਜ਼ਾਦੀ। ਉਹ ਗੱਲ ਕਰਕੇ ਉਹਦਾ ਕਤਲ ਕਰਵਾਤਾ, ਕਿਉਂਕਿ ਉਹਨੂੰ ਮਿਲੀਅਨਸ ਐਂਡ ਮਿਲੀਅਨਸ, ਅਰਬਾਂ ਲੋਕ ਸੁਣਦੇ ਸੀ। ਉਹ ਕਹਿੰਦੇ ਜੇ ਆਹ ਮੁੰਡਾ ਸੱਚ ਦੀ ਗੱਲ ਕਰਨ ਲੱਗ ਗਿਆ ਤੇ ਸਾਰਾ ਪੰਜਾਬ ਇਹਦੇ ਨਾਲ ਤੁਰ ਪਊਗਾ, ਇਹਨੂੰ ਮਾਰੋ। ਤੇ ਮਰਵਾਤਾ। ਮਰਵਾਉਣ ਤੋਂ ਪਹਿਲਾਂ ਕੀ ਹੋਇਆ? ਅੱਜ ਦੀ ਰਾਤ ਉਹਦੀ ਸਿਕਿਉਰਿਟੀ ਹਟਾਈ ਗਈ। ਇਹ ਧਿਆਨ ਨਾਲ ਸੁਣਿਓ, ਪੰਜਾਬ ਸਰਕਾਰ ਨੇ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਅੱਧੀ ਕਰਤੀ। ਚਲੋ ਕਰਤੀ, ਇੱਕ ਉਹਨਾਂ ਦਾ ਅਫਸਰ ਏਡੀਸੀ ਬਲਤੇਜ ਪੰਨੂ ਪੱਤਰਕਾਰਾਂ ਨੂੰ ਕਹਿੰਦਾ ਹੈ ਕਿ ਅਸੀਂ ਆਹ ਦਸ ਬੰਦੇ ਨੇ, ਜਿਹਦੇ ਵਿੱਚ ਉਚੇਚਾ ਨਾਂ ਲੈਂਦਾ ਸਿੱਧੂ ਮੂਸੇਵਾਲਾ ਅਤੇ ਨੌ ਹੋਰਾਂ ਦੀ ਅੱਜ ਅਸੀਂ ਸਿਕਿਉਰਿਟੀ ਹਟਾ ਹਟਾਤੀ। ਜੇ ਹਟਾਤੀ, ਫਿਰ ਅਖਬਾਰਾਂ ਨੂੰ ਕਹਿਣ ਦਾ ਕੀ ਮਤਲਬ ਕਿ ਦੱਸੋ ਉਹਨਾਂ ਨੂੰ ਵੀ ਹੁਣ ਸਿੱਧੂ ਮੂਸੇਵਾਲੇ ਨਾਲ ਗਨਮੈਨ ਨਹੀਂ ਆਉਣਗੇ, ਹੁਣ ਮਾਰ ਲਓ। ਅਗਲੇ ਦਿਨ ਚਾਰ ਵਜੇ ਦੁਪਹਿਰੇ ਉਹਨਾਂ ਨੇ ਮਾਰਤਾ। ਯਾਰੋ, ਐਂ ਤਾਂ ਤੁਹਾਡੇ ਪੁੱਤ ਖੋਏ ਜਾ ਰਹੇ ਨੇ ਜੇ ਤੁਸੀਂ ਚੁੱਪ ਕਰਕੇ ਬੈਠੇ ਰਹੋਗੇ ਨਾ। ਉੱਥੇ ਜਾ ਕੇ ਤੁਹਾਡਾ ਕੋਈ ਅੱਜ ਅੱਜ ਸਿਮਰਨਜੀਤ ਸਿੰਘ ਮਾਨ ਨੂੰ ਡੇਢ ਸਾਲ ਵਾਸਤੇ ਤੁਸੀਂ ਚੁਣ ਕੇ ਭੇਜਿਆ ਸੰਗਰੂਰ ਦੇ ਲੋਕਾਂ ਨੇ। YouTube ਕੱਢ ਕੇ ਦੇਖੋ, ਪਾਰਲੀਮੈਂਟ ਦੇ ਵਿੱਚ ਜਾ ਕੇ ਸਿਮਰਨਜੀਤ ਸਿੰਘ ਮਾਨ ਨੇ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਹੈ ਕਿ ਨਹੀਂ ਕੀਤੀ? ਦੇਖੋ ਤੁਸੀਂ ਆਪ। ਦੀਪ ਸਿੱਧੂ ਦੀ ਗੱਲ ਕੀਤੀ ਹੈ ਕਿ ਨਹੀਂ ਕੀਤੀ? ਜਿਹੜਾ ਖੰਡਾ ਸਾਡਾ ਵਲਾਇਤ ਚ ਮਾਰਿਆ, ਉਹਦੀ ਗੱਲ ਕੀਤੀ ਹੈ ਕਿ ਨਹੀਂ ਕੀਤੀ? ਜਿਹੜਾ ਆਪਣਾ ਹਰਦੀਪ ਨਿੱਜਰ, ਹਰਦੀਪ ਸਿੰਘ ਨਿੱਜਰ ਕੈਨੇਡਾ ਚ ਮਾਰਿਆ ਜਾਂ ਪੰਜਵੜ ਪਾਕਿਸਤਾਨ ਚ ਮਾਰਿਆ, ਉਹਦੀ ਗੱਲ ਕੀਤੀ ਹੈ ਕਿ ਨਹੀਂ ਕੀਤੀ? ਜਿਸ ਚੀਜ਼ ਵਾਸਤੇ ਤੁਸੀਂ ਚੁਣ ਕੇ ਭੇਜਿਆ, ਤੇ ਜਿਹੜੇ ਬਾਰਾਂ ਐਮਪੀ ਹੋਰ ਉਹਦੇ ਨਾਲ ਪੰਜਾਬ ਦੇ ਬੈਠੇ ਸੀ, ਉਹਨਾਂ ਨੇ ਨਾ ਇਹ ਗੱਲਾਂ ਬੋਲੀਆਂ ਤੇ ਨਾ ਸਿਮਰਨਜੀਤ ਸਿੰਘ ਮਾਨ ਦੀ ਸਪੋਰਟ ਕੀਤੀ। ਸੋ ਇਹ ਸਾਰੀਆਂ ਗੱਲਾਂ ਤੱਥਾਂ ਦੇ ਆਧਾਰ ਤੇ ਮੈਂ ਤੁਹਾਡੇ ਨਾਲ ਕਰਕੇ ਚੱਲਿਆ। ਜੇ ਮੈਨੂੰ ਟਾਈਮ ਮਿਲਿਆ, ਕਿਉਂਕਿ ਬਾਰਾਂ ਸੌ ਪਿੰਡਾਂ ਦੇ ਵਿੱਚ ਮੈਂ ਨਹੀਂ ਜਾ ਸਕਣਾ, ਬਾਰਾਂ ਸੌ ਪਿੰਡ ਨੇ ਪਟਿਆਲਾ ਲੋਕ ਸਭਾ ਦੇ। ਚਲੋ ਮੈਂ ਇੱਥੇ ਆ ਗਿਆ, ਤੁਸੀਂ ਅੱਗੇ ਜੋ ਚੀਜ਼ ਸਮਝੋਗੇ, ਜੇ ਤੁਹਾਨੂੰ ਮੇਰੀ ਗੱਲ ਸਮਝ ਆਈ, ਮੈਂ ਤਾਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਫਿਰ ਤੁਸੀਂ ਜ਼ਰੂਰ ਆਪਣੇ ਮਨ ਨਾਲ ਸੋਚ ਕੇ ਅੱਗੇ ਦੋ ਚਾਰ ਦਸ ਭਰਾਵਾਂ ਨੂੰ ਇਹ ਗੱਲ ਸਮਝਾਇਓ ਤੇ ਮੈਨੂੰ ਵੋਟ ਪਵਾਇਓ। ਜੇ ਤੁਹਾਨੂੰ ਲੱਗਿਆ ਕਿ ਇਹ ਝੂਠ ਬੋਲ ਕੇ ਗਿਆ, ਫਿਰ ਤੁਸੀਂ ਗੁਰਦੁਆਰੇ ਅਰਦਾਸ ਕਰਿਓ ਕਿ ਇਹ ਬੰਦਾ ਮਰ ਜਾਵੇ। ਬਸ ਜਿਹੜਾ ਬੰਦਾ ਸੰਗਤ ਵਿੱਚ ਝੂਠ ਬੋਲ ਕੇ ਜਾਊਗਾ, ਉਹਦਾ ਜਿੰਦਾ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ। ਮੈਂ ਤਾਂ ਇੰਨੀ ਗੱਲ ਕਹਿ ਸਕਦਾ, ਅੱਗੇ ਤੁਸੀਂ ਸੋਚੋ, ਤੁਸੀਂ ਵੀ ਪਰਿਵਾਰਾਂ ਵਾਲੇ ਹੋ। ਮੈਂ ਨਹੀਂ ਚਾਹੁੰਦਾ ਕਿ ਪੰਜਾਬ ਦੇ ਬੱਚੇ ਨਸ਼ੇ ਨਾਲ ਮਰਨ। ਮੈਂ ਨਹੀਂ ਚਾਹੁੰਦਾ ਕਿ ਰੇਤਾ ਬਜਰੀ ਦੇ ਉੱਤੇ ਇੱਕ ਧਾਰਾ ਜਿਹੜੀ ਰਾਜ ਕਰੇ, ਉਹਦਾ ਕਬਜ਼ਾ ਹੋਵੇ ਤੇ ਲੋਕ ਰੋਜ਼ ਤੜਫਣ ਕਿ ਮਹਿੰਗਾਈ ਹੋ ਗਈ, ਮਹਿੰਗਾਈ ਹੋ ਗਈ, ਮਹਿੰਗਾਈ ਹੋ ਗਈ, ਤੇ ਸਰਕਾਰਾਂ ਸੁਣਨ ਨਹੀਂ ਨਾ। ਰੋਜ਼ ਕੁੜੀਆਂ ਟੈਂਕੀਆਂ ਤੇ ਚੜ੍ਹਨ, ਅੱਗਾਂ ਲਾਉਣ ਤੇ ਸਰਕਾਰਾਂ ਨੂੰ, ਨਾ ਕਾਂਗਰਸ ਨੂੰ, ਨਾ ਬਾਦਲਾਂ ਨੂੰ, ਨਾ ਭਾਜਪਾ ਨੂੰ, ਨਾ ਆਪ ਨੂੰ ਕੋਈ ਫਰਕ ਹੀ ਨਾ ਪਵੇ। ਰੋਜ਼ ਉਹਨਾਂ ਨੂੰ ਕੁੱਟੀ ਜਾਣ, ਕੁੜੀਆਂ ਨੂੰ ਗਲਮਿਆਂ ਚੋਂ ਫੜ ਫੜ ਕੇ ਬੇਪੱਤ ਕੀਤਾ ਜਾਵੇ ਸੜਕਾਂ ਦੇ ਉੱਪਰ, ਇਹ ਅਸੀਂ ਨਹੀਂ ਚਾਹੁੰਦੇ। ਆਹ ਸਾਡੀ ਧਿਰ ਦੀ ਮੰਗ ਹੈ। ਉਹਨਾਂ ਦੀਆਂ ਮੰਗਾਂ ਜੋ ਸੀਗੀਆਂ ਉਹ ਤੁਸੀਂ ਦੇਖ ਲਈਆਂ। ਪੱਚੀ ਤੀਹ ਸਾਲ ਤੋਂ ਲਗਾਤਾਰ ਸਾਡੇ ਧੀਆਂ ਪੁੱਤਰ ਜਿਹੜੇ ਜਵਾਨ ਹੋਏ ਨੇ, ਨੌਕਰੀ ਮੰਗਦੇ ਨੇ ਯਾਰ। ਉਹ ਕੀ ਜਿਹੜਾ ਜਿਹੜਾ ਜਿਨ੍ਹਾਂ ਨੇ ਪੜ੍ਹਾਈ ਕਰ ਲਈ ਉਹ ਨੌਕਰੀਆਂ ਮੰਗਦੇ ਨੇ, ਜਿਹੜੇ ਲੱਗ ਗਏ ਉਹ ਪੱਕੇ ਹੋਣਾ ਚਾਹੁੰਦੇ ਨੇ। ਆ ਪਿੱਛੇ ਜੇ ਮੈਂ ਇੱਕ ਇੰਟਰ ਇੱਕ ਵੀਡੀਓ ਦੇਖੀ, ਇੱਕ ਬੰਦਾ ਰਿਟਾਇਰ ਹੋਇਆ, ਤੁਹਾਡੇ ਵਰਗਾ ਕੋਈ ਇੱਕ ਭਾਈ ਵੀ ਕਿਸੇ ਨੌਕਰੀ ਤੋਂ ਛੋਟੀ ਤੋਂ ਰਿਟਾਇਰ ਹੋਇਆ ਤੇ ਉਹ ਰੋਇਆ ਉੱਚੀ ਉੱਚੀ। ਉਹਦੇ ਭਰਾਵਾਂ ਦੇ ਦੋਸਤਾਂ ਨੇ ਪੁੱਛਿਆ ਵੀ ਅੱਜ ਤੂੰ ਰਿਟਾਇਰ ਹੋਇਆ, ਅਸੀਂ ਤੇਰੀ ਰਿਟਾਇਰਮੈਂਟ ਦੇ ਉੱਤੇ ਪਾਰਟੀ ਦੇ ਰਹੇ ਹਾਂ, ਤੂੰ ਰੋ ਕਿਉਂ ਰਿਹਾ? ਉਹਦਾ ਜਵਾਬ ਪਤਾ ਕੀ ਸੀ? ਕਹਿੰਦਾ ਮੈਂ ਕੱਚਾ ਭਰਤੀ ਹੋਇਆ ਸੀ।